Baba Farid ਆਗਮਨ ਪੁਰਬ, ਬਾਬਾ ਫਰੀਦ ਜੀ ਦੇ ਮੇਲੇ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਪਰ ਮੈਂ ਸਾਡੇ ਇਲਾਕਾ ਨਿਵਾਸੀਆਂ ਨੂੰ ਜਿਹੜੀ ਮੈਂ ਗੱਲ ਕਹਿਣ ਲੱਗਾ, ਮੇਰੇ ਤੇ ਵੀ ਲਾਗੂ ਹੁੰਦੀ ਹੈ। ਸਾਡੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰੂੰਗਾ ਬਈ ਅੱਜ ਤੇ ਕੱਲ੍ਹ ਦਾ 2 ਦਿਨ ਆ, 22 ਤੇ 23 ਤਰੀਕ ਦਾ, ਅਸੀਂ ਘਰਾਂ 'ਚ ਬੈਠ ਕੇ ਜਿਸ ਵੀ ਧਰਮ ਨੂੰ ਮੰਨਦੇ ਆ, ਆਪਦਾ ਪਾਠ ਪੂਜਾ ਕਰੀਏ। ਕਿਉਂ ਜੋ ਜਿਹੜਾ ਮੇਲਾ ਵੀ ਐਤਕੀ ਕੈਂਸਲ ਹੋਇਆ ਹੈ, ਹੜ੍ਹ ਪੀੜਤਾਂ ਦੀ ਪ੍ਰੋਬਲਮ ਕਰਕੇ ਹੋਇਆ ਹੈ, ਤੇ ਪ੍ਰਮਾਤਮਾ ਨੂੰ ਅਸੀਂ ਪਾਠ ਕਰਕੇ ਇਹੀ ਬੇਨਤੀ ਕਰਨੀ ਹੈ ਵੀ ਜਿਹੜੀ ਗਾਂਹ ਤੋਂ ਅਜਿਹੀ ਤਰਾਸਦੀ ਨਾ ਆਵੇ। ਇਹੀ ਰੀਜ਼ਨ ਸੀ ਅਸੀਂ ਦੁਸਹਿਰੇ ਦਾ ਪ੍ਰੋਗਰਾਮ ਜਿਹੜਾ ਹੈਗਾ ਕੈਂਸਲ ਕੀਤਾ ਹੈ, ਤੇ ਉਹ ਵੀ ਅਸੀਂ ਪ੍ਰਣ ਕੀਤਾ ਹੈ ਦੁਸਹਿਰੇ ਵਾਲੇ ਦਿਨ ਕੱਲ੍ਹ ਨੂੰ ਉੱਥੇ ਜਿਹੜਾ ਹੈਗਾ ਸਕੀਜਾ ਕਲੋਨੀ ਮੰਦਿਰ 'ਚ ਬੈਠ ਕੇ ਸਵੇਰ 10 ਤੋਂ 11 ਵਜੇ ਤੱਕ ਆਪਦਾ ਪਾਠ ਪੂਜਾ ਦਾ ਕਰਾਂਗੇ। ਤੇ ਲਾਸਟ ਵਿੱਚ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਸੱਚਰ ਪਰਿਵਾਰ ਵੱਲੋਂ, ਹੋਟਲ ਸ਼ਾਹੀ ਹਵੇਲੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਪ੍ਰਮਾਤਮਾ ਕਰੇ ਸਮੂਹ ਇਲਾਕਾ ਨਿਵਾਸੀ ਦਿਨ ਦੁੱਗਣਾ ਰਾਤ ਚੌਗੁਣੀ ਤਰੱਕੀ ਕਰਨ। Thank you.